ਤੁਸੀਂ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਸੁਣੀ ਹੋਏਗੀ ਕਿ ਦੀਵਾਲੀ ਵਾਲੇ ਦਿਨ ਬਹੁਤ ਸਾਰੇ ਲੋਕ ਟੂਣੇ ਟੋਟਕੇ ਕਰਦੇ ਨੇ। ਉਹਦੀ ਖਾਸ ਵਜ੍ਹਾ ਇਹ ਹੈ ਕਿ ਉਹਨਾਂ ਨੂੰ ਲੱਗਦਾ ਹੈ ਦੀਵਾਲੀ ਵਾਲੇ ਦਿਨ ਜੋ ਵੀ ਅਸੀਂ ਟੂਣਾ ਟੋਟਕਾ ਕਰਾਂਗੇ ਉਹ ਬਹੁਤ ਹੀ ਵਧੀਆ ਕੰਮ ਕਰੇਗਾ ਤੇ ਸਾਡੇ ਰੁਕੇ ਹੋਏ ਕੰਮ ਚੱਲ ਪੈਣਗੇ, ਜਾਂ ਜਿਹੜਾ ਵੀ ਅਸੀਂ ਕੰਮ ਕਰਾਉਣਾ ਚਾਹੁੰਦੇ ਹਾਂ ਉਹ ਬਹੁਤ ਹੀ ਵਧੀਆ ਹੋ ਜਾਏਗਾ। ਉਹਨਾਂ ਵਿੱਚੋਂ ਹੀ ਇੱਕ ਟੂਣਾ ਟੋਟਕਾ ਅੱਜ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਜੋ ਕਿ ਬਹੁਤ ਹੀ ਵਧੀਆ ਕੰਮ ਕਰਦਾ ਹੈ, ਖਾਸ ਕਰਕੇ ਉਦੋਂ ਜਦੋਂ ਇਹੋ ਜਿਹਾ ਤਿਉਹਾਰ ਹੋਵੇ। ਇਹ ਟੂਣਾ ਟੋਟਕਾ ਖਾਸ ਉਹਨਾਂ ਲਈ ਹੈ ਜਿਨ੍ਹਾਂ ਦੇ ਘਰ ਪੈਸੇ ਦੀ ਬਹੁਤ ਹੀ ਤੰਗੀ ਹੈ। ਬਹੁਤ ਸਾਰੇ ਵੱਡੇ ਵੱਡੇ ਲੋਕ ਇਹ ਟੂਣਾ ਟੋਟਕਾ ਕਰਦੇ ਨੇ, ਬੇਸ਼ੱਕ ਉਹ ਤੁਹਾਨੂੰ ਦੱਸਣ ਜਾਂ ਨਾ ਦੱਸਣ, ਜਿਨ੍ਹਾਂ ਨੇ ਵੀ ਇਹ ਟੂਣਾ ਟੋਟਕਾ ਕੀਤਾ ਉਹਨਾਂ ਦੇ ਘਰ ਲక్ష్ਮੀ ਭੱਜੀ ਆਉਂਦੀ ਹੈ। ਤੁਸੀਂ ਵੀ ਇਸ ਟੋਟਕੇ ਨੂੰ ਧਿਆਨ ਨਾਲ ਸੁਣਿਓ, ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਇਓ ਤਾਂ ਜੋ ਉਲਟਾ ਇਹ ਤੁਹਾਡਾ ਕੋਈ ਵੀ ਨੁਕਸਾਨ ਨਾ ਕਰੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਉਸ ਟੂਣੇ ਟੋਟਕੇ ਬਾਰੇ ਤੁਹਾਨੂੰ ਦੱਸਾਂਗੇ ਤੇ ਦੂਸਰੇ ਭਾਗ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਉਸ ਟੂਣੇ ਟੋਟਕੇ ਨੂੰ ਕਰਦੇ ਸਮੇਂ ਆਪਾਂ ਕਿਹੜੀਆਂ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਉਸ ਟੂਣੇ ਟੋਟਕੇ ਬਾਰੇ। ਤੁਸੀਂ ਬਹੁਤ ਸਾਰੇ ਲੋਕ ਇਹ ਕਰਦੇ ਵੇਖੇ ਹੋਣਗੇ ਜੋ ਕਿ ਬਹੁਤ ਹੀ ਅਮੀਰ ਲੋਕ ਨੇ, ਤੁਹਾਡੇ ਸ਼ਹਿਰ ਦੇ ਵਿੱਚ ਵੀ ਹੋਣਗੇ, ਪਿੰਡ ਦੇ ਵਿੱਚ ਵੀ ਹੋਣਗੇ, ਤੇ ਉਹ ਸਾਰੇ ਲੋਕ ਹੀ ਇਹ ਤਰੀਕਾ ਵਰਤਦੇ ਨੇ, ਖਾਸ ਕਰਕੇ ਤਿਉਹਾਰ ਵਾਲੇ ਦਿਨ। ਤਿਉਹਾਰ ਵਾਲੇ ਦਿਨ ਇਹ ਜ਼ਿਆਦਾ ਇਹ ਤਰੀਕਾ ਵਰਤਦੇ ਨੇ। ਤੁਸੀਂ ਵੇਖਿਆ ਹੋਣਾ ਕਿ ਜਿੰਨੇ ਵੀ ਵੱਡੇ ਵੱਡੇ ਲੋਕ ਨੇ ਉਹ ਦਾਨ ਬਹੁਤ ਕਰਦੇ ਨੇ। ਉਹ ਦਾਨ ਦੇ ਵਿੱਚ ਜਾਂ ਤਾਂ ਕਿਸੇ ਨੂੰ ਕੁਝ ਵੰਡਦੇ ਨੇ ਜਿਹਦੇ ਨਾਲ ਉਹਨਾਂ ਦੇ ਪੇਟ ਦੀ ਅੱਗ ਬੁਝ ਸਕੇ, ਤੇ ਜਾਂ ਤਾਂ ਉਹ ਕੋਈ ਚੀਜ਼ ਇੱਦਾਂ ਦੀ ਦਿੰਦੇ ਨੇ ਜਿਹਦੇ ਨਾਲ ਉਹਨਾਂ ਲੋਕਾਂ ਨੂੰ ਕੋਈ ਸਹੂਲਤ ਮਿਲ ਸਕੇ। ਜਿਵੇਂ ਮੰਨ ਲਓ ਮੇਰੇ ਸ਼ਹਿਰ ਦੇ ਵਿੱਚ ਇੱਥੇ ਇੱਕ ਬਹੁਤ ਹੀ ਅਮੀਰ ਘਰ ਹੈ ਜੋ ਕਿ ਮੈਨੂੰ ਚੰਗੀ ਤਰ੍ਹਾਂ ਜਾਣਦਾ। ਉਹ ਹਰ ਵੀਰਵਾਰ ਸਾਡੇ ਇੱਥੇ ਜਿੱਥੇ ਮਜ਼ਦੂਰ ਖੜ੍ਹਦੇ ਨੇ ਉਹਨਾਂ ਮਜ਼ਦੂਰਾਂ ਲਈ ਕੜ੍ਹੀ ਚੌਲ, ਕਈ ਵਾਰ ਲੰਗਰ, ਇਹ ਸਭ ਕੁਝ ਬਣਾ ਕੇ ਲੈ ਕੇ ਆਉਂਦਾ। ਤੇ ਜਦੋਂ ਉਹ ਮਜ਼ਦੂਰ ਉਹ ਲੰਗਰ ਖਾਂਦੇ ਨੇ ਜਾਂ ਉਹ ਕੜ੍ਹੀ ਚੌਲ ਖਾਂਦੇ ਨੇ ਤਾਂ ਉਹਨਾਂ ਨੂੰ ਬਹੁਤ ਦੁਆਵਾਂ ਦਿੰਦੇ ਨੇ, ਕਿਉਂਕਿ ਉਹ ਵਿਚਾਰੇ ਖੜ੍ਹੇ ਖੜ੍ਹੇ ਥੱਕ ਜਾਂਦੇ ਨੇ, ਕਈਆਂ ਨੂੰ ਭੁੱਖ ਲੱਗੀ ਹੁੰਦੀ ਹੈ, ਤੇ ਜਦੋਂ ਉਹਨਾਂ ਦੇ ਪੇਟ ਦੀ ਅੱਗ ਬੁਝਦੀ ਹੈ ਤੇ ਉਹ ਦਿਲੋਂ ਦੁਆਵਾਂ ਦਿੰਦੇ ਨੇ, ਜੋ ਕਿ ਦੁਆਵਾਂ ਸਿੱਧੀਆਂ ਰੱਬ ਨੂੰ ਜਾ ਕੇ ਮਿਲਦੀਆਂ ਨੇ ਤੇ ਫਿਰ ਰੱਬ ਆਪਾਂ ਨੂੰ ਬਹੁਤ ਤਰੱਕੀਆਂ ਦਿੰਦਾ ਹੈ। ਇਸੇ ਤਰ੍ਹਾਂ ਤੁਸੀਂ ਕਰਨਾ ਦੀਵਾਲੀ ਵਾਲੇ ਦਿਨ ਜਾਂ ਕਿਸੇ ਹੋਰ ਤਿਉਹਾਰ ਵਾਲੇ ਦਿਨ ਤੁਸੀਂ ਵੇਖਣਾ ਕਿ ਕਿਸੇ ਨੂੰ ਮਦਦ ਦੀ ਲੋੜ ਹੈਗੀ ਹੈ, ਬਹੁਤ ਸਾਰੇ ਲੋਕ ਤੁਹਾਨੂੰ ਇਦਾਂ ਦੇ ਮਿਲ ਜਾਣਗੇ ਜਿਨ੍ਹਾਂ ਨੂੰ ਵਾਕਈ ਮਦਦ ਦੀ ਲੋੜ ਹੋਏਗੀ, ਜਿਨ੍ਹਾਂ ਨੇ ਤਿਉਹਾਰ ਆਪਣੇ ਪਰਿਵਾਰ ਨਾਲ ਮਨਾਉਣਾ ਹੋਏਗਾ ਪਰ ਉਹਨਾਂ ਕੋਲੇ ਪੈਸੇ ਨਹੀਂ ਹੋਣਗੇ। ਤੁਸੀਂ ਚੰਗੀ ਤਰ੍ਹਾਂ ਪਰਖ ਕੇ ਫੇਰ ਉਹਨੂੰ ਪੈਸੇ ਦੇਣੇ ਨੇ ਜਾਂ ਉਹਨੂੰ ਲੋੜੀਂਦੀਆਂ ਚੀਜ਼ਾਂ ਦੇਣੀਆਂ ਨੇ, ਤਾਂ ਜੋ ਉਹ ਇਨਸਾਨ ਖੁਸ਼ ਹੋਵੇ, ਖੁਸ਼ ਹੋ ਕੇ ਤੁਹਾਨੂੰ ਦੁਆਵਾਂ ਦੇਵੇ। ਦੁਆਵਾਂ ਜਦੋਂ ਤੁਹਾਨੂੰ ਮਿਲਣਗੀਆਂ ਤੇ ਤੁਹਾਡੇ ਘਰ ਲక్ష్ਮੀ ਵੀ ਆਏਗੀ, ਤੁਹਾਡੇ ਘਰ ਬਰਕਤ ਵੀ ਆਏਗੀ, ਤੁਹਾਨੂੰ ਸਭ ਕੁਝ ਮਿਲੇਗਾ। ਐਵੇਂ ਨਹੀਂ ਵੱਡੇ ਵੱਡੇ ਮਹਾਂਪੁਰਸ਼ ਕਹਿੰਦੇ ਕਿ ਦਾਨ ਕਰੋ। ਦਾਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦਾਨ ਨਾ ਕੀਤਾ ਨਾਸ਼ ਆਪਣੇ ਆਪ ਹੋ ਜਾਂਦਾ ਹੈ, ਕਿਉਂਕਿ ਜਿਹੜਾ ਇਨਸਾਨ ਦਾਨ ਨਹੀਂ ਕਰਦਾ ਫਿਰ ਉਹਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਹੈ, ਹੰਕਾਰ ਆ ਜਾਂਦਾ ਹੈ ਤੇ ਰੱਬ ਇਹਨਾਂ ਚੀਜ਼ਾਂ ਨੂੰ ਜ਼ਰੂਰ ਖਾਂਦਾ ਹੈ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਿਓ। ਹੁਣ ਗੱਲ ਕਰਦੇ ਹਾਂ ਦੂਸਰੇ ਭਾਗ ਦੀ। ਇਹ ਉਪਾਅ ਕਰਦੇ ਸਮੇਂ ਤੁਸੀਂ ਕਿਹੜੀਆਂ ਦੋ ਖਾਸ ਗਲਤੀਆਂ ਦਾ ਧਿਆਨ ਰੱਖਣਾ ਹੈ। ਸਭ ਤੋਂ ਪਹਿਲੀ ਗਲਤੀ ਕਿ ਜਦੋਂ ਵੀ ਇਹ ਉਪਾਅ ਕਰਨਾ ਹੈ, ਪਹਿਲਾਂ ਆਪਣੇ ਮਨ ਦੇ ਵਿੱਚ ਲਾਲਚ ਇਹ ਗੱਲ ਦਾ ਕਦੀ ਨਹੀਂ ਰੱਖਣਾ ਕਿ ਅਸੀਂ ਦਾਨ ਕਰ ਰਹੇ ਹਾਂ। ਦਾਨ ਤਾਂ ਕਰ ਰਹੇ ਹਾਂ ਕਿ ਸਾਨੂੰ ਕੁਝ ਮਿਲੇਗਾ, ਕਿਉਂਕਿ ਜਦੋਂ ਆਪਾਂ ਮਿਲਣ ਦੇ ਲਾਲਚ ਵਿੱਚ ਕੁਝ ਦਾਨ ਕਰਦੇ ਹਾਂ ਤਾਂ ਫੇਰ ਕਦੀ ਨਹੀਂ ਕੁਝ ਮਿਲਦਾ। ਸਿਰਫ ਇਹ ਸੋਚਣਾ ਕਿ ਉਹਨੇ ਮੇਰੇ ਤੋਂ ਦਾਨ ਕਰਵਾਇਆ ਤੇ ਦਾਨ ਮੈਂ ਕਰ ਦਿੱਤਾ, ਇਹ ਸਭ ਕੁਝ ਉਹ ਕਰਵਾ ਰਿਹਾ, ਵਿੱਚ ਮੇਰਾ ਕੁਝ ਵੀ ਨਹੀਂ। ਆਪਣੇ ਮਨ ਦੇ ਵਿੱਚ ਕੁਝ ਵਾਪਸ ਲੈਣ ਦੀ ਭਾਵਨਾ ਨਾਲ ਕਦੀ ਵੀ ਦਾਨ ਨਹੀਂ ਕਰਨਾ। ਜੇ ਤੁਸੀਂ ਇਹ ਗਲਤੀ ਸੁਧਾਰ ਲਈ ਤਾਂ ਤੁਹਾਡਾ ਕੀਤਾ ਹੋਇਆ ਦਾਨ ਸਿਰੇ ਤੱਕ ਲੱਗ ਜਾਏਗਾ, ਤੇ ਜੇ ਸਿਰਫ ਇਹ ਸੋਚ ਕੇ ਦਾਨ ਕੀਤਾ ਕਿ ਮੈਨੂੰ ਕੁਝ ਵਾਪਸ ਮਿਲੇਗਾ, ਫਿਰ ਕੁਝ ਨਹੀਂ ਮਿਲਣਾ, ਚਾਹੇ ਉਹ ਤੁਹਾਨੂੰ ਬਹੁਤ ਕੁਝ ਦੇਣ ਦੀ ਸੋਚ ਰਹੇ ਹੋਣ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਗਲਤੀ ਦੀ। ਜਦੋਂ ਆਪਾਂ ਕੁਝ ਦਾਨ ਕਰਦੇ ਹਾਂ ਤਾਂ ਮੈਂ ਬਹੁਤ ਸਾਰੇ ਲੋਕ ਵੇਖੇ ਨੇ ਕਿ ਵੀਡੀਓਜ਼ ਪਾਉਂਦੇ ਨੇ, ਇੰਸਟਾਗ੍ਰਾਮ ਤੇ ਫੋਟੋਆਂ ਪਾਉਂਦੇ ਨੇ। ਇਹ ਗਲਤੀ ਕਦੀ ਨਹੀਂ ਕਰਨੀ। ਜਦੋਂ ਕੁਝ ਦਾਨ ਕਰਨਾ ਤਾਂ ਇੱਕ ਹੱਥ ਨਾਲ ਕਰਨਾ ਤੇ ਦੂਜੇ ਨੂੰ ਪਤਾ ਤੱਕ ਨਾ ਲੱਗੇ। ਪਰ ਅੱਜ ਕੱਲ੍ਹ ਤਾਂ ਸਾਰੇ ਸ਼ਹਿਰ ਦੇ ਵਿੱਚ ਰੌਲਾ ਪਾ ਦਿੰਦੇ ਨੇ, ਸਾਰੇ ਵਰਲਡ ਦੇ ਵਿੱਚ ਰੌਲਾ ਪਾ ਦਿੰਦੇ ਨੇ। ਇਹ ਗਲਤੀ ਕਦੀ ਨਹੀਂ ਕਰਨੀ, ਫਿਰ ਤਾਂ ਉੱਥੇ ਹਉਮੈ ਹੰਕਾਰ ਆ ਜਾਏਗਾ ਕਿ ਮੈਂ ਦਾਨ ਕੀਤਾ। ਇਹ ਆਪਣੀ ਮੈਂ ਨੂੰ ਤਾਂ ਮਾਰਨਾ ਹੈ। ਜਦੋਂ ਤੁਸੀਂ ਮੈਂ ਨੂੰ ਮਾਰ ਦੋਗੇ ਤੇ ਫਿਰ ਬੜਾ ਕੁਝ ਮਿਲੇਗਾ। ਇਸ ਕਰਕੇ ਮਨ ਦੇ ਵਿੱਚ ਲਾਲਚ ਨਹੀਂ ਰੱਖਣਾ, ਇਹ ਗੱਲ ਨਹੀਂ ਰੱਖਣੀ ਕਿ ਮੈਂ ਕਰ ਰਿਹਾ, ਸਭ ਕੁਝ ਉਹ ਕਰ ਰਿਹਾ। ਸਿਰਫ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਮੇਰੇ ਕਹੇ ਤੇ ਇਹ ਤਰੀਕਾ ਅਪਣਾ ਕੇ ਵੇਖਿਓ, ਤੁਹਾਡੇ ਘਰ ਕਦੀ ਵੀ ਪੈਸੇ ਦੀ ਕਮੀ ਨਹੀਂ ਹੋਏਗੀ, ਤੁਹਾਡੇ ਘਰ ਲక్ష్ਮੀ ਆਪਣੇ ਆਪ ਆ ਜਾਏਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka Darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।